Parkash Singh Badal ਨਾਲ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਦੀ ਜਿਹੜੀ ਇਹਨਾਂ ਦੀ ਸਰਕਾਰ ਸੀ, ਉਸੇ ਵਿੱਚ ਹੀ ਭਾਈਵਾਲੀ ਸਾਫ਼ ਜ਼ਾਹਰ ਹੁੰਦੀ ਹੈ, ਬਣਾਵਟ ਵਿਖਾਵਾ ਸਾਫ਼ ਜ਼ਾਹਰ ਹੁੰਦਾ। ਉਦੋਂ ਵਾਲ ਵੀ ਇਹਨਾਂ ਨੇ ਭਾਈਵਾਲੀ ਨਾਲ ਸਾਂਝ ਪਾਈ, ਭ੍ਰਿਸ਼ਟਾਚਾਰ ਨਾਲ ਸਾਂਝ ਪਾਈ।
ਜਿਵੇਂ ਇਹਨਾਂ ਨੇ ਸਰਕਾਰ ਬਣਾਈ ਸੀ ਲੋਕਾਂ ਨਾਲ ਕਮਿਟਮੈਂਟ ਕਰਕੇ, ਉਹ ਪੂਰੀ ਨਹੀਂ ਕੀਤੀ ਜਾ ਰਹੀ। ਫਿਰ ਵੀ ਆਪਣੇ ਆਪ ਦੇ ਵਿੱਚ ਇਹ ਕਹਿ ਰਿਹਾ congress ਵਾਲੇ ਕਿ ਸਾਡੇ ਨਾਲ ਲੋਕ ਹੈਗੇ ਨੇ।
ਜੋ ਭ੍ਰਿਸ਼ਟਾਚਾਰ ਦੇ, ਜੋ ਲੁੱਟ ਦੇ parkash singh badal ਨੇ ਰਿਕਾਰਡ ਕਾਇਮ ਕੀਤਾ ਸੀ, parkash singh badal ਨੇ ਪਿਰਤਾਂ ਪਾਈਆਂ ਸੀ, captain ਉਹ ਵੀ ਤੋੜ ਰਿਹਾ, captain ਉਹ ਵੀ ਤੋੜ ਰਿਹਾ।
ਜਦੋਂ ਪੱਚੀ ਤੀਹ ਚਾਲੀ ਸਾਲ ਪਹਿਲਾਂ ਆਪਾਂ ਗੱਲ ਕਰ ਲਈਏ, ਉਦੋਂ MLA ਨੂੰ ਇੰਨਾ ਲਾਲਚ ਨਹੀਂ ਹੁੰਦਾ ਸੀ ਆਪਣੇ ਪਰਿਵਾਰ ਨੂੰ ਵਧਾਉਣ ਦਾ, ਆਪਣੀ ਜਾਇਦਾਦ ਵਧਾਉਣ ਦਾ। ਹੁਣ ਇਹ ਕਿਉਂ ਜ਼ਿਆਦਾ ਲਾਲਚ ਆ ਗਿਆ?
ਇਹਨਾਂ ਦੇ ਵਿੱਚ MLA ਦੀ ਕਦਰ ਸੀ।
ਫਿਰ ਵੀ ਇਹ ਕਹਿੰਦੇ ਸਾਡੀਆਂ ਤਨਖਾਹਾਂ ਵਧਣ, ਸਾਨੂੰ ਲੈਪਟਾਪ ਮਿਲਣ, ਸਾਨੂੰ ਆਹ ਸਹੂਲਤਾਂ ਮਿਲਣ। ਇਹ ਫਿਰ ਆਪਣੇ MLA ਰਜਦੇ ਕਿਉਂ ਨਹੀਂ, ਜਦ ਕਿ ਪੰਜਾਬ ਦੇ ਉੱਤੇ ਢਾਈ ਲੱਖ ਕਰੋੜ ਦਾ ਕਰਜ਼ਾ ਹੈ। ਇਹ ਇਹਦੇ ਕਰਜ਼ੇ ਦੇ ਬਾਵਜੂਦ ਪੰਜਾਬ ਨੂੰ ਫਿਰ ਕਰਜ਼ਾਈ ਕਰ ਰਹੇ ਨੇ।
ਵਿਧਾਇਕ ਦੀ ਕੋਈ ਤਨਖਾਹ ਹੋਣੀ ਨਹੀਂ ਚਾਹੀਦੀ। ਕਿਸੇ ਚੀਫ ਮਿਨਿਸਟਰ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਮੇਰੀ ਸਰਕਾਰ ਹਿੱਲਣ ਵਾਲੀ ਹੈ, ਉਹ ਆਪਣੀ ਸਰਕਾਰ ਨੂੰ ਸਿਰ ਕਰਨ ਲਈ ਚਾਰ ਚਾਰ ਲੱਖ ਰੁਪਏ ਦੇ ਉਹਨਾਂ ਨੇ ਬਰਾਈਬ ਕੀਤਾ ਹੈ ਵਿਧਾਇਕ ਨੂੰ। ਔਰ ਇਹੀ ਕੇਜਰੀਵਾਲ ਦਾ ਹਾਲ ਸੀ।
ਕਿ ਜਿਹੜੇ ਸਿਆਸਤਦਾਨ ਭ੍ਰਿਸ਼ਟ ਹੋ ਚੁੱਕੇ ਨੇ, ਇਹ ਕਿੱਦਾਂ ਇਹ ਭ੍ਰਿਸ਼ਟਾਚਾਰ ਜਿਹੜਾ ਸਿਆਸਤਦਾਨਾਂ ਦਾ ਦੂਰ ਹੋਏਗਾ ਤੇ ਪੰਜਾਬ ਦੇ ਚੰਗੇ ਦਿਨ ਕਦੋਂ ਆਉਣਗੇ?
ਤੇ ਜੇ ਇਹਨਾਂ ਤੋਂ ਆਸ ਰੱਖੀਏ ਕਿ ਇਹਨਾਂ ਨੇ ਤਾਂ ਬਾਰੀ ਬੰਨ੍ਹੀ ਹੈ, ਕੋਈ ਇਨਸਾਫ ਦੀ ਆਸ ਨਹੀਂ, ਭ੍ਰਿਸ਼ਟਾਚਾਰ ਹੋਰ ਵਧੇਗਾ, ਭ੍ਰਿਸ਼ਟਾਚਾਰ ਹੋਰ ਵਧੇਗਾ।
ਅਕਸਰ ਇਹ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਸਿਆਸਤਦਾਨ ਪੰਜਾਬ ਦੀ ਭਲਾਈ ਲਈ ਸਿਆਸਤ ਨਹੀਂ ਕਰਦੇ, ਉਹ ਪੰਜਾਬ ਦਾ ਬੇੜਾ ਗਰਕ ਕਰਨ ਲਈ ਹੀ ਸਿਆਸਤ ਕਰਦੇ ਨੇ। ਜਦੋਂ ਤਨਖਾਹ ਵਧਾਉਣ ਦੀ ਗੱਲ ਹੋਵੇ, ਮੁਲਾਜ਼ਮਾਂ ਦੀਆਂ ਤਨਖਾਹਾਂ ਤਾਂ ਕਹਿੰਦੇ ਕਿ ਇਹਨਾਂ ਦੀ ਪੰਦਰਾਂ ਹਜ਼ਾਰ ਤਨਖਾਹ ਹੋਣੀ ਚਾਹੀਦੀ ਆ, ਪਰ ਜਦੋਂ MLA ਦੀ ਆਪਣੀ ਤਨਖਾਹ ਦਾ ਮਾਮਲਾ ਹੋਵੇ, ਉਹ ਡਬਲ ਤਨਖਾਹ ਦੀ ਗੱਲ ਕਰਦੇ ਆ, ਜਦ ਕਿ ਪਹਿਲਾਂ ਉਹ ਚਾਰ ਲੱਖ ਦੇ ਕਰੀਬ ਤਨਖਾਹਾਂ ਲੈ ਰਹੇ ਨੇ। ਉਹ ਆਪਣੀਆਂ ਤਨਖਾਹਾਂ ਪਰ ਮੰਥ ਛੇ ਲੱਖ ਕਰਨਾ ਚਾਹੁੰਦੇ ਨੇ। ਪੈਨਸ਼ਨਾਂ ਵੀ ਉਹਨਾਂ ਨੂੰ ਕਈ ਲੱਖਾਂ ਵਿੱਚ ਮਿਲਦੀਆਂ ਨੇ। ਸਾਰੀ ਗੱਲ ਕਰਦੇ ਹਾਂ ਹਰਭਜਨ harbans ਜਲਾਲ ਜੋ MLA ਸਾਬਕਾ ਨੇ ਇਹਨਾਂ ਨਾਲ। MLA ਸਾਹਿਬ, ਇਹ ਦੱਸੋ, ਤੁਸੀਂ ਵੀ MLA ਰਹੇ ਹੋ, ਜਦੋਂ ਪਹਿਲਾਂ ਸੀ, ਅੱਜ ਤੋਂ ਪੱਚੀ ਤੀਹ ਚਾਲੀ ਸਾਲ ਪਹਿਲਾਂ ਆਪਾਂ ਗੱਲ ਕਰ ਲਈਏ, ਉਦੋਂ MLA ਨੂੰ ਇੰਨਾ ਲਾਲਚ ਨਹੀਂ ਹੁੰਦਾ ਸੀ ਆਪਣੇ ਪਰਿਵਾਰ ਨੂੰ ਵਧਾਉਣ ਦਾ, ਆਪਣੀ ਜਾਇਦਾਦ ਵਧਾਉਣ ਦਾ। ਹੁਣ ਇਹ ਕਿਉਂ ਜ਼ਿਆਦਾ ਲਾਲਚ ਆ ਗਿਆ?
ਉਹ ਵੇਖੋ ਜੀ, ਆਪਾਂ ਉੱਨੀ ਸੌ ਬਹੱਤਰ ਤੋਂ ਸ਼ੁਰੂ ਕਰ ਲੈਂਦੇ ਹਾਂ, ਕਿਉਂਕਿ ਮੈਂ ਉੱਨੀ ਸੌ ਬਹੱਤਰ ਦੇ ਵਿੱਚ MLA ਬਣਿਆ ਸੀ। ਉਦੋਂ ਪੰਜ ਹਜ਼ਾਰ ਬੇਸ ਦੇ ਉੱਤੇ ਤਕਰੀਬਨ ਮੇਰੇ ਖਿਆਲ ਸੋਲਾਂ ਸਤਾਰਾਂ ਹਜ਼ਾਰ ਹੀ ਬਣਦੀ ਸੀ, ਉਹ ਤਨਖਾਹ MLA ਨੂੰ ਮਿਲਦੀ ਸੀ। ਔਰ ਜਦੋਂ ਕਿਤੇ ਕੋਈ ਮੀਟਿੰਗ ਵਗੈਰਾ ਹੁੰਦੀ ਸੀ, ਥੋੜ੍ਹਾ ਜਿਹਾ ਉਹ ਹੁੰਦਾ ਸੀ, ਪਰ ਕੋਈ ਜ਼ਿਆਦਾ ਮਤਲਬ ਵਿਸ਼ੇਸ਼ ਅਨਾਉਂਸ ਨਹੀਂ ਸੀ, ਜਿਵੇਂ ਅੱਜ ਦੀਆਂ ਲੁੱਟਾਂ ਨੇ, ਗੱਡੀਆਂ ਦਿੱਤੀਆਂ, ਤੇਲ ਦਿੱਤੀਆਂ, ਗਨਮੈਨ ਦਿੱਤੇ ਹੋਏ ਨੇ, ਇਸ ਤਰ੍ਹਾਂ ਦੀ ਗੱਲ ਕੋਈ ਨਹੀਂ ਸੀ। MLA ਨੂੰ ਇੱਕੋ ਸਹੂਲਤ ਸੀ ਕਿ ਉਹ ਵੀ ਬਹੱਤਰ ਤੋਂ ਬਾਅਦ ਹੀ ਹੋਈ ਸੀ ਕਿ ਬੱਸ ਦਾ ਪਾਸ ਦਿੱਤਾ ਜਾਂਦਾ ਸੀ, ਤਾਂ ਕਿ ਬਹੁਤ ਸੀ ਜਿਹਨਾਂ ਕੋਲੇ ਆਪਣਾ ਸਾਧਨ, ਬਹੁਤ ਘੱਟ ਸੀ ਜਿਹਨਾਂ ਕੋਲੇ ਆਪਣੇ ਸਾਧਨ ਸੀ, ਜ਼ਿਆਦਾ MLA ਬੱਸਾਂ ਦੇ ਉੱਤੇ ਹੀ ਆਉਂਦੇ ਸੀ। ਪਰ ਇੱਕ ਚੀਜ਼ ਸੀ, ਉਹਨਾਂ ਦਿਨਾਂ ਦੇ ਵਿੱਚ MLA ਦੀ ਕਦਰ ਸੀ।
ਉਹਨਾਂ ਦਿਨਾਂ ਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ ਸੀ, ਇਹ ਨਹੀਂ ਸੀ ਕਿ ਮੇਰੀ ਸਰਕਾਰ ਹੈ, ਮੇਰੀ ਪਾਰਟੀ ਦੇ ਕੰਮ ਹੀ ਹੋਣਗੇ, ਕੋਈ ਉੱਥੇ ਇੰਚਾਰਜ ਨਹੀਂ ਸੀ ਨਾਮਜ਼ਦ ਕੀਤਾ ਜਾਂਦਾ। ਇੱਕ ਵਿਧਾਇਕ ਦੇ ਤੌਰ ਦੇ ਉੱਤੇ ਲੋਕਾਂ ਦਾ ਨਾਮਨੀ ਤੌਰ ਦੇ ਉੱਤੇ ਤਕਰੀਬਨ ਸਾਰੇ ਅਫਸਰ ਰਿਕਾਰਡ ਕਰਦੇ ਸੀ। ਜਿੰਨਾ ਹੁਕਮਰਾਨ ਪਾਰਟੀ ਦਾ ਸੀ, ਓਨਾ ਹੀ ਤਕਰੀਬਨ ਦੂਜੀ ਪਾਰਟੀ ਦਾ ਸੀ। ਗਿਆਨੀ ਜੈਲ ਸਿੰਘ ਦੇ ਸਮੇਂ ਮੈਂ ਮਹਿਸੂਸ ਕਰਦਾ ਕਿ ਚਲੋ ਮੇਰਾ ਢੀਂਡਸਾ ਦਾ ਜਿੰਨਾ ਮਤਲਬ ਮਾਨ ਰਿਸਪੈਕਟ ਵਗੈਰਾ ਸੀ, ਹਰ ਬਰਾਬਰ ਤਕਰੀਬਨ ਹਰੇਕ ਮਾਮਲੇ 'ਚ ਬਰਾਬਰੀ ਮਿਲਦੀ ਸੀ। ਪਰ ਹੁਣ ਜਿਹੜੀ ਮਤਲਬ ਰਵਾਇਤ ਸ਼ੁਰੂ ਹੋ ਗਈ ਹੈ ਕਿ ਇਸ ਵੇਲੇ ਜੀ ਅਕਾਲੀ ਹੈ, ਕਾਂਗਰਸੀਆਂ ਦੀ ਬਿਲਕੁਲ ਕੋਈ ਗੱਲ ਨਾ ਮੰਨੀ ਜਾਵੇ, ਇਸ ਵੇਲੇ ਜੀ ਕਾਂਗਰਸੀ ਹੈ, ਹੁਣ captain ਸਾਹਿਬ ਨੇ, ਹੁਣ ਅਕਾਲੀਆਂ ਦੀ ਕੋਈ ਮੰਨੀ ਨਾ ਜਾਵੇ। ਆ ਪੰਚਾਇਤਾਂ ਦਾ ਵੇਖੋ ਤੁਸੀਂ ਕਿੰਨੇ ਬਖੇੜੇ ਪਏ ਨੇ, ਇਹ ਬਹੁਤ ਹੀ ਘਟੀਆ ਨੀਤੀ ਹੈ। ਔਰ ਮੈਂ ਆਪਣੇ ਤੌਰ ਦੇ ਉੱਤੇ ਮਹਿਸੂਸ ਕਰਦਾ ਕਿ ਚਲੋ ਠੀਕ ਹੈ, ਤਨਖਾਹ ਕੋਈ ਮੇਰੀ ਖਾਤਰ ਤਾਂ ਨਹੀਂ ਸੀ, ਪਰ ਵਿਧਾਇਕ ਦੀ ਕੋਈ ਤਨਖਾਹ ਹੋਣੀ ਨਹੀਂ ਚਾਹੀਦੀ। ਉਹਨਾਂ ਨੂੰ ਖਰਚੇ ਮਿਲਣੇ ਚਾਹੀਦੇ ਨੇ, ਸਾਧਨ ਮਿਲਣੇ ਚਾਹੀਦੇ ਨੇ, ਰਿਹਾਇਸ਼ ਮਿਲਣੀ ਚਾਹੀਦੀ ਹੈ। ਇੱਥੋਂ ਤੱਕ ਮੇਰੀ ਤਾਂ ਮੈਂ ਹੁਣ ਇਸੇ ਭ੍ਰਿਸ਼ਟਾਚਾਰ ਨੂੰ ਵੇਖ ਕੇ ਕਈਆਂ ਨੂੰ ਕਈਆਂ ਦੇ ਮਗਰ ਲੱਗ ਕੇ ਵੇਖ ਲਿਆ ਕਿ ਇਹ ਭ੍ਰਿਸ਼ਟਾਚਾਰ ਦਾ ਖਾਤਮਾ ਕਰੇਗਾ, ਦੂਜਾ ਕਰੇਗਾ, ਤੀਜਾ ਕਰੇਗਾ, ਅਖੀਰ ਨੂੰ ਹਰੇਕ ਆਪ ਹੀ ਭ੍ਰਿਸ਼ਟਾਚਾਰੀ ਨਿਕਲਦਾ। ਇਸ ਕਰਕੇ ਹੁਣ ਇੱਕ ਆਪਣੀ ਪਾਰਟੀ ਬਣਾਈ ਹੈ, ਐਂਟੀ ਕਰਪਸ਼ਨ ਪਾਰਟੀ, ਤੇ ਉਸ ਦਾ ਇੱਕ ਮੇਰਾ ਹੈ ਕਿ ਬਿਲਕੁਲ ਨਾ MLA, ਨਾ ਮਿਨਿਸਟਰ, ਨਾ ਚੀਫ ਮਿਨਿਸਟਰ ਕੋਈ ਵੀ ਤਨਖਾਹ ਨਹੀਂ ਲਏਗਾ। ਔਰ ਅਸਲੀਅਤ ਇਹ ਹੈ ਕਿ ਬਹੁਤ ਦੇਸ਼ਾਂ ਦੇ ਵਿੱਚ ਹੈ, ਵਿਧਾਇਕ ਨੂੰ ਵਾਪਸ ਬੁਲਾਉਣ ਦਾ ਵਿਧਾਨ ਵੀ ਹੈ ਜੀ। ਇਸ ਤਰ੍ਹਾਂ ਦੇ ਮਤਲਬ ਨਵੀਂ ਚੇਤਨਤਾ ਦੇ ਮੁਤਾਬਕ ਤੇ ਜਿਹੜੇ ਮਤਲਬ ਦੇਸ਼ ਨੇ ਜਿਨ੍ਹਾਂ ਦੇ ਵਿੱਚ ਬਿਲਕੁਲ, ਜਿਸ ਤਰ੍ਹਾਂ ਡੈਨਮਾਰਕ ਹੈ, ਉੱਥੇ ਕਰਪਸ਼ਨ ਨਾਂ ਦੀ ਕੋਈ ਚੀਜ਼ ਨਹੀਂ ਹੈ, ਉਹੋ ਜਿਹੇ ਦੇਸ਼ਾਂ ਤੋਂ ਉਹਨਾਂ ਦਾ ਵਿਧਾਨ ਇੱਥੇ ਲਾਗੂ ਕੀਤਾ ਜਾਵੇ ਤਾਂ ਕਰਪਸ਼ਨ ਪੰਜਾਬ ਦੇ ਵਿੱਚ ਰੋਕੀ ਜਾ ਸਕਦੀ ਹੈ। ਜਿਹੜਾ ਹੁਣ ਇਹਨਾਂ ਨੇ ਚਾਰ ਲੱਖ ਰੁਪਈਆ ਕਰ ਲਿਆ, ਬਹੁਤ ਹੀ ਦੁਖਦਾਈ ਹੈ। ਮਾਸਟਰ ਵਿਚਾਰੇ ਬਿਲਕੁਲ ਜਿਹੜੇ ਚੰਗੀਆਂ ਤਨਖਾਹਾਂ ਲੈ ਰਹੇ ਸੀ, ਅੱਜ ਉਹਨਾਂ ਨੂੰ ਮੁੜ ਕੇ ਦਸ ਹਜ਼ਾਰ ਦੇ ਉੱਤੇ ਲਿਆ ਦਿੱਤਾ ਗਿਆ ਔਰ ਮਜਬੂਰ ਕੀਤਾ ਗਿਆ। ਉਹ ਕਰਨ ਵੀ ਕੀ, ਉਹਨਾਂ ਨੂੰ ਮਜਬੂਰੀ ਦੇ ਤੌਰ ਦੇ ਉੱਤੇ ਨੌਕਰੀ ਕਰਨੀ ਪੈਣੀ ਹੈ। ਕਿਸਾਨ ਦੀ ਕਿੰਨੀ ਬੁਰੀ ਹਾਲਤ ਹੈ ਪੰਜਾਬ ਦੇ ਵਿੱਚ, ਕਿੰਨੀ ਕੰਗਾਲੀ, ਕਿੰਨੀ ਗਰੀਬੀ ਨਵੇਂ ਸਿਰੇ ਆ ਰਹੀ ਹੈ। ਪੰਜਾਬ ਦੀ ਡਿਗਨਿਟੀ ਕਿੰਨੀ ਡਿੱਗ ਪਈ। ਕਿਸੇ ਟਾਈਮ ਇਹ ਹਿੰਦੁਸਤਾਨ ਦੇ ਵਿੱਚ ਇੱਕ ਨੰਬਰ ਦੇ ਉੱਤੇ ਹੁੰਦਾ ਸੀ, ਅੱਜ ਮੇਰਾ ਖਿਆਲ ਵੀ ਪਿਛਲੇ ਨੰਬਰਾਂ ਦੇ ਉੱਤੇ ਚਲਾ ਗਿਆ। ਇਹ ਸਾਰਾ ਕੁਝ ਭ੍ਰਿਸ਼ਟਾਚਾਰ ਨੇ ਕੀਤਾ ਔਰ ਭ੍ਰਿਸ਼ਟਾਚਾਰ ਦਾ ਖਾਤਮਾ ਕਰਨਾ ਹੀ ਸਭ ਤੋਂ ਮਤਲਬ ਵੱਡੀ ਲੋੜ ਹੈ।
ਇੱਕ ਇੱਕ ਮੈਂ ਤੁਹਾਨੂੰ ਵਿੱਚੋਂ ਟੋਕਦਾ ਕਿ ਇੱਕ ਤਾਂ ਇਹ ਜਿਹੜਾ ਕਮਿਸ਼ਨ ਚੱਲਦਾ, MLA ਵੀ ਲੈਂਦੇ ਆਪਣੇ ਹਲਕੇ ਦੇ ਵਿੱਚ, ਮੰਤਰੀ ਵੀ ਲੈਂਦੇ ਆ, ਉਹ ਕੋਈ ਪਤਾ ਨਹੀਂ ਕਰੋੜਾਂ ਚੱਕ ਹੈ, ਫਿਰ ਵੀ ਇਹ ਕਹਿੰਦੇ ਸਾਡੀਆਂ ਤਨਖਾਹਾਂ ਵਧਣ, ਸਾਨੂੰ ਲੈਪਟਾਪ ਮਿਲਣ, ਸਾਨੂੰ ਆਹ ਸਹੂਲਤਾਂ ਮਿਲਣ। ਇਹ ਫਿਰ ਆਪਣੇ MLA ਰਜਦੇ ਕਿਉਂ ਨਹੀਂ, ਜਦ ਕਿ ਪੰਜਾਬ ਦੇ ਉੱਤੇ ਢਾਈ ਲੱਖ ਕਰੋੜ ਦਾ ਕਰਜ਼ਾ ਹੈ? ਇਹ ਇਹਦੇ ਕਰਜ਼ੇ ਦੇ ਬਾਵਜੂਦ ਪੰਜਾਬ ਨੂੰ ਫਿਰ ਕਰਜ਼ਾਈ ਕਰ ਰਹੇ ਨੇ।
ਇਹ ਤਿੰਨ ਤਿੰਨ ਕਰੋੜ ਰੁਪਈਆ ਪਹਿਲਾਂ badal ਸਾਹਿਬ ਨੇ ਕਿਹਾ ਸੀ ਕਿ ਹਰੇਕ MLA ਨੂੰ ਦਿੱਤਾ ਜਾਊਗਾ। ਉਹਨਾਂ ਨੇ ਵੀ ਇਹ ਐਮਐਲਏਆਂ ਨੂੰ ਸਿਰਫ ਬਰਾਈਬ ਕਰਨ ਦੀ ਖਾਤਰ। ਦਰਅਸਲ ਦੋ ਕਾਰਨ ਨੇ। ਜਦੋਂ ਕਿਸੇ ਚੀਫ ਮਿਨਿਸਟਰ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਮੇਰੀ ਸਰਕਾਰ ਹਿੱਲਣ ਵਾਲੀ ਹੈ, ਉਹ badal ਦੀ ਸਰਕਾਰ ਵੀ ਸੀ, badal ਦਾ ਵੀ ਇੱਕ ਟਾਈਮ ਇਹੋ ਜਿਹਾ ਆ ਗਿਆ ਸੀ, ਪਹਿਲੇ ਸਮੇਂ ਦੇ ਵਿੱਚ badal ਸਰਕਾਰਾਂ ਟੁੱਟਦੀਆਂ ਰਹੀਆਂ ਨੇ, ਉਦੋਂ ਇਹਨਾਂ ਨੇ ਤਿੰਨ ਤਿੰਨ ਕਰੋੜ ਰੁਪਈਏ ਦਾ ਲਾਲਚ ਦਿੱਤਾ ਸੀ। ਅੱਜ captain ਸਾਹਿਬ ਦੀ ਸਰਕਾਰ ਵੀ ਬਿਲਕੁਲ ਹਿੱਲੀ ਖੜੀ ਹੈ। captain ਦੇ ਬਹੁਤ ਪੁੱਠੇ ਕੰਮ ਨੇ, ਜਿਨ੍ਹਾਂ ਨੂੰ ਨਾ ਸਿੱਖ ਚੰਗਾ ਸਮਝਦੇ ਨੇ, ਨਾ ਪੰਜਾਬੀ ਚੰਗਾ ਸਮਝਦੇ ਨੇ, ਔਰ ਪੰਜਾਬ ਨੂੰ ਬਹੁਤ ਹੀ ਨੁਕਸਾਨਦੇਹ ਸਾਬਤ ਹੋ ਰਹੇ ਹੈ। ਉਹ ਆਪਣੀ ਸਰਕਾਰ ਨੂੰ ਸਿਰ ਕਰਨ ਲਈ ਚਾਰ ਚਾਰ ਲੱਖ ਰੁਪਈਏ ਦੇ ਉਹਨਾਂ ਨੇ ਬਰਾਈਬ ਕੀਤਾ ਵਿਧਾਇਕ ਨੂੰ। ਔਰ ਇਹੀ ਕੇਜਰੀਵਾਲ ਦਾ ਹਾਲ ਸੀ। ਜਦੋਂ ਕੇਜਰੀਵਾਲ ਨੂੰ ਦਿਸਿਆ ਕਿ ਮੈਂ ਹੁਣ ਅੱਗੇ ਵਾਸਤੇ ਨਹੀਂ ਆਉਣ ਲੱਗਾ, ਇਸ ਕਰਕੇ ਵੀ ਮੈਂ ਹੁਣ ਜਿਹੜੇ ਮੇਰੇ MLA ਡਿਫੈਕਟ ਕਰ ਸਕਦੇ ਆ, ਜਦੋਂ ਬੰਦਾ ਕਮਜ਼ੋਰ ਹੁੰਦਾ ਡਿਫੈਕਸ਼ਨ ਦੀ ਸੰਭਾਵਨਾ ਵੱਧ ਜਾਂਦੀ ਹੈ। ਕੇਜਰੀਵਾਲ ਨੇ ਵੀ ਉਹਨਾਂ ਦੀਆਂ ਤਨਖਾਹਾਂ ਵਧਾਈਆਂ, ਇਕੱਲੀਆਂ ਤਨਖਾਹਾਂ ਨਹੀਂ ਵਧਾਈਆਂ, ਉਹਨਾਂ ਨੂੰ ਬਹੁਤ ਵੱਡੀ ਮਤਲਬ ਕਿਰਾਏ ਦੇ ਉੱਤੇ ਮਕਾਨ ਵੀ ਲੈ ਕੇ ਦਿੱਤੇ, ਹੋਰ ਵੀ ਅਨੇਕਾਂ ਸਹੂਲਤਾਂ ਦਿੱਤੀਆਂ ਜਿਹੜੀਆਂ ਅਜੇ ਤੱਕ ਪ੍ਰੈਸ ਵਿੱਚ ਵੀ ਨਹੀਂ ਆਈਆਂ। ਇਹ ਕਰਪਸ਼ਨ ਹੈ।
ਅੱਜ ਦੀ ਡੇਟ ਦੇ ਵਿੱਚ captain ਸਰਕਾਰ ਦੀ ਗੱਲ ਕਰੀਏ, ਜੋ ਵਾਅਦੇ ਕੀਤੇ ਸੀ ਲੋਕਾਂ ਨਾਲ ਉਹ ਪੂਰੇ ਨਹੀਂ ਕੀਤੇ ਜਾ ਰਹੇ। ਜੋ ਘਰ ਘਰ ਨੌਕਰੀ ਸੀ ਉਹ ਤਾਂ ਬਿਲਕੁਲ ਸਰਕਾਰੀ ਅਸਾਮੀਆਂ ਭਰੀਆਂ ਨਹੀਂ ਜਾ ਰਹੀਆਂ। ਕਿਸਾਨਾਂ ਦਾ ਕਰਜ਼ਾ ਵੀ ਨਾ ਮਾਤਰ ਚਲੋ ਮਾਫ ਕੀਤਾ, ਇਹ ਇੱਕ ਚੰਗਾ ਪੱਖ ਹੈਗਾ ਕਿ ਕਿਸਾਨਾਂ ਨੂੰ ਕੁਝ ਰਾਹਤ ਪਹੁੰਚੀ ਹੈ। ਪਰ ਬੇਰੁਜ਼ਗਾਰੀ ਹੈ, ਜੋ ਮੋਬਾਇਲ ਦੇਣ ਦੇ ਵਾਅਦੇ ਕੀਤੇ ਸੀ ਉਹ ਨਹੀਂ ਪੂਰੇ ਕੀਤੇ ਜਾ ਰਹੇ। ਹੋਰ ਬਹੁਤ ਸਾਰੀਆਂ ਮੰਗਾਂ ਨੇ, ਜਿਵੇਂ ਇਹਨਾਂ ਨੇ ਸਰਕਾਰ ਬਣਾਈ ਸੀ ਲੋਕਾਂ ਨਾਲ ਕਮਿਟਮੈਂਟ ਕਰਕੇ, ਉਹ ਪੂਰੀ ਨਹੀਂ ਕੀਤੀ ਜਾ ਰਹੀ। ਫਿਰ ਵੀ ਆਪਣੇ ਆਪ ਦੇ ਵਿੱਚ ਇਹ ਕਹਿ ਰਿਹਾ congress ਵਾਲੇ ਕਿ ਸਾਡੇ ਨਾਲ ਲੋਕ ਹੈਗੇ ਨੇ।
ਉਹ ਵੇਖੋ, captain ਸਾਹਿਬ ਦਾ ਕਿਸੇ ਟਾਈਮ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜੀ ਸਿੱਖ Community ਹੈ ਉਹਦੇ ਵਿੱਚ ਇਮੇਜ ਬਹੁਤ ਹੀ ਹਾਈ ਸੀ, ਬਹੁਤ ਮਾਣ ਸਤਿਕਾਰ ਸੀ। ਉਹ ਇਸ ਕਰਕੇ ਸੀ ਕਿ ਇੱਕ ਤਾਂ ਚੁਰਾਸੀ ਦਾ ਜਦੋਂ ਅਟੈਕ ਹੋਇਆ ਦਰਬਾਰ ਸਾਹਿਬ ਦੇ ਉੱਤੇ, ਉਦੋਂ ਇਹਨਾਂ ਨੇ ਰਿਜ਼ਾਈਨ ਕਰ ਦਿੱਤਾ ਸੀ। ਔਰ ਦੂਸਰਾ ਜਦੋਂ ਬਰਨਾਲਾ ਸਰਕਾਰ ਹੈ ਉਹਦੇ ਵਿੱਚ ਇਹ ਮਿਨਿਸਟਰ ਸੀ, ਉਦੋਂ ਵੀ ਦਰਬਾਰ ਸਾਹਿਬ ਦੇ ਵਿੱਚ ਪੁਲਿਸ ਵਾੜੀ ਸੀ ਤੇ ਉਦੋਂ ਵੀ ਇਹਨਾਂ ਨੇ ਰਿਜ਼ਾਈਨ ਕਰ ਦਿੱਤਾ ਸੀ। ਪਰ ਹੁਣ ਜੋ ਕੁਛ ਉਹਨਾਂ ਨੇ ਕੀਤਾ ਉਸ ਤੋਂ ਤਾਂ ਇਹ ਸਾਫ਼ ਹੋ ਗਿਆ ਕਿ ਉਹ ਸਾਰਾ ਇੱਕ ਡਰਾਮਾ ਸੀ। ਉਹ ਡਰਾਮਾ ਇਸ ਕਰਕੇ ਸਾਬਤ ਹੋ ਗਿਆ ਕਿ ਜਦੋਂ ਇਹਨਾਂ ਨੇ ਪਾਰਲੀਮੈਂਟ ਤੋਂ ਰਿਜ਼ਾਈਨ ਕੀਤਾ, ਉਦੋਂ ਪਾਰਲੀਮੈਂਟ ਦੀ ਬੁਨਿਆਦ ਹੀ ਕੁਛ ਬਹੁਤ ਥੋੜ੍ਹਾ ਸਮਾਂ, ਕੁਛ ਮਹੀਨੇ ਹੀ, ਇੱਕ ਦੋ ਮਹੀਨੇ ਹੀ ਰਹਿ ਗਈ ਸੀ। ਤੇ ਜਦੋਂ ਬਰਨਾਲਾ ਸਾਹਿਬ ਦੇ ਕੀਤਾ, ਉਦੋਂ ਵੀ ਸਾਫ਼ ਦਿਖ ਰਿਹਾ ਸੀ ਕਿ ਸੈਂਟਰ ਦਾ ਜੋ ਰੁਖ ਹੈ ਉਹ ਸਰਕਾਰ ਤੋੜਨ ਦਾ, ਔਰ ਸਰਕਾਰ ਬਹੁਤ ਜਲਦੀ ਤੋੜ ਦਿੱਤੀ ਜਾਏਗੀ, ਔਰ ਤੋੜ ਵੀ ਦਿੱਤੀ ਗਈ। ਉਦੋਂ ਥੋੜ੍ਹਾ ਚਿਰ ਹੀ ਇਹਨਾਂ ਨੇ ਪਹਿਲਾਂ ਆਪਣਾ ਰਿਜ਼ਾਈਨ ਸਬਮਿਟ ਕੀਤਾ ਸੀ। ਤੇ ਹੁਣ ਇਹਨਾਂ ਨੇ ਜਦੋਂ ਇਹ ਦੋ ਹਜ਼ਾਰ ਦੋ ਦੀ ਇਲੈਕਸ਼ਨ ਲੜੇ ਨੇ, ਉਸ ਟਾਈਮ ਮੈਂ congress ਦੇ ਤਾਂ ਮੈਂ ਬਹੁਤ ਵਿਰੋਧੀ ਹਾਂ, ਕਿਉਂਕਿ congress ਕਿਸਾਨਾਂ ਦੀ ਦੁਸ਼ਮਣ ਹੈ, congress ਨੇ ਕਤਲਾਮ ਕੀਤਾ ਹੈ, ਦਿੱਲੀ ਦੇ ਵਿੱਚ ਕਤਲਾਮ ਕਰਾਇਆ, ਉਦੋਂ ਬਿਨਾਂ ਵੀ ਮਤਲਬ congress ਦੇ ਬਹੁਤ ਇਹੋ ਜਿਹੇ ਕਾਰਨਾਮੇ ਹੈ ਜਿਹਦੇ ਪੰਜਾਬ ਵਿਰੋਧੀ ਨੇ।
ਪੰਜਾਬ ਨੂੰ ਹਰੇਕ ਪੱਖੋਂ ਪਿੱਛੇ ਰੱਖਿਆ ਗਿਆ, ਪੰਜਾਬ ਦੇ ਵਿੱਚ ਕੋਈ ਇੰਡਸਟਰੀ ਨਹੀਂ ਆਉਣ ਦਿੱਤੀ ਗਈ, ਪੰਜਾਬ ਨੂੰ ਬਿਜਲੀ ਨਹੀਂ ਦਿੱਤੀ ਗਈ, ਪਾਵਰ ਪਲਾਂਟ ਵਗੈਰਾ ਮਤਲਬ ਕੋਈ ਨਹੀਂ ਦਿੱਤੇ ਗਏ, ਬਹਾਨੇ ਉਹਨਾਂ ਨੇ ਲਾਏ ਨੇ। ਮੈਂ ਇਸ ਕਰਕੇ congress ਦਾ ਵਿਰੋਧੀ ਤਾਂ ਸਦਾ ਹੀ ਰਿਹਾ। ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਕਿਸਾਨ ਲੀਡਰਾਂ ਨੂੰ ਮਿਲਣ ਦਾ ਔਰ ਕਿਸਾਨ ਕਾਨਫਰੰਸਾਂ ਦੇ ਵਿੱਚ ਜਾਣ ਦਾ ਵੀ ਮੈਨੂੰ ਪਹਿਲੀ ਸਟੇਜ ਦੇ ਉੱਤੇ ਮੌਕਾ ਮਿਲਿਆ। ਪਰ ਉਸ ਤੋਂ ਬਾਅਦ captain ਸਾਹਿਬ ਦੇ ਨਾਲ ਕਿਉਂਕਿ ਮੇਰਾ ਭਾਈਚਾਰਾ ਹੈ, ਜਲਾਲ ਤੇ ਮਹਾਰਾਜ ਇੱਕੇ ਬਾਪ ਦੀ ਔਲਾਦ ਨੇ, ਇਸ ਕਰਕੇ ਮੈਂ ਇਹਨਾਂ ਦੀ ਕਾਫੀ ਮਤਲਬ ਨੇੜਤਾ ਰੱਖਦਾ ਸਾਂ, ਇਹਨਾਂ ਦੇ ਹਰ ਵਕਤ ਨਾਲ ਰਹਿਣ ਦੀ ਕੋਸ਼ਿਸ਼ ਕਰਦਾ ਸਾਂ। ਤੇ ਤਲਵੰਡੀ ਸਾਬੋ ਤੋਂ ਪਹਿਲਾਂ ਮੈਂ ਇਹਨਾਂ ਨੂੰ ਕਈ ਵਾਰ ਇਹ ਆਖਿਆ ਕਿ ਬਾਦਲ ਸਾਹਿਬ, ਜੇ ਤੁਸੀਂ ਇਹ ਨਾਅਰਾ ਲਾਓਗੇ ਕਿ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਬਹੁਤ ਬਾਹਲਾ ਲੁੱਟਿਆ, ਅਰਬਾਂ ਖਰਬਾਂ ਦੇ ਵਿੱਚ ਲੁੱਟਿਆ, ਤੇ ਮੇਰੀ ਸਰਕਾਰ ਆਏਗੀ ਤੇ ਮੈਂ ਸਾਰਾ ਬਾਦਲ ਤੋਂ ਪੈਸਾ ਵਾਪਸ ਕਰਵਾ ਕੇ ਉਸੇ ਨਾਲ ਸਰਕਾਰ ਚਲਾਵਾਂਗਾ। ਨਾ ਇੰਡਸਟਰੀ ਦੇ ਉੱਤੇ, ਨਾ ਕਿਸਾਨੀ ਦੇ ਉੱਤੇ, ਨਾ ਦੁਕਾਨਦਾਰ ਦੇ ਉੱਤੇ ਕੋਈ ਕਿਸਮ ਦਾ ਕਿਸੇ ਕਿਸਮ ਦਾ ਕੋਈ ਟੈਕਸ ਨਹੀਂ ਹੋਏਗਾ। ਇਹ ਮੈਂ ਇਹਨਾਂ ਨੂੰ ਕਹਿੰਦਾ ਰਿਹਾ, ਪਰ ਇਹ ਇਸ ਗੱਲ ਨੂੰ ਤਕਰੀਬਨ ਮਤਲਬ ਨਹੀਂ ਮੰਨਦੇ ਰਹੇ ਕਿ ਸ਼ਾਇਦ ਹੋ ਸਕਦਾ ਕਿ ਇਹ ਅਸਲੀ ਮਤਲਬ ਲੋਕ ਇਸ ਨੂੰ ਚੰਗਾ ਨਾ ਮੰਨਣ, ਕਿਉਂਕਿ ਤਲਵੰਡੀ ਦਾ ਹਲਕਾ ਸੀ ਤੇ ਉੱਥੇ ਬਾਦਲ ਸਾਹਿਬ ਨੂੰ ਸਟਰੋਂਗ ਹੋਲਡ ਮੰਨਿਆ ਜਾਂਦਾ ਸੀਗਾ।
ਆਖਰੀ ਆਖਰੀ ਸਵਾਲ ਮੇਰਾ ਇਹ ਹੈ ਕਿ ਜਿਹੜੇ ਸਿਆਸਤਦਾਨ ਭ੍ਰਿਸ਼ਟ ਹੋ ਚੁੱਕੇ ਨੇ, ਇਹ ਕਿੱਦਾਂ ਇਹ ਭ੍ਰਿਸ਼ਟਾਚਾਰ ਜਿਹੜਾ ਸਿਆਸਤਦਾਨਾਂ ਦਾ ਦੂਰ ਹੋਏਗਾ ਤੇ ਪੰਜਾਬ ਦੇ ਚੰਗੇ ਦਿਨ ਕਦੋਂ ਆਉਣਗੇ?
ਹਾਂ, ਮੈਂ ਤੁਹਾਨੂੰ ਉਹੀ ਕਹਿਣ ਲੱਗਾ ਸਾਂ। ਅੱਛਾ, ਪਰ ਉਹ ਮੈਂ ਇੱਕ ਵਾਰੀ ਕਹਿਣ ਦੇ ਉੱਤੇ ਮੇਰੇ ਮੈਂ ਟਾਈਮ ਲੈ ਲਿਆ ਇਹਨਾਂ ਤੋਂ, ਆਪਣੇ ਪ੍ਰਧਾਨ ਜੀ ਤੋਂ, ਭਗਤ ਸਿੰਘ ਸਾਡੇ ਉੱਥੇ ਬਠਿੰਡੇ ਦੇ ਪ੍ਰਧਾਨ congress ਦੇ। ਮੈਂ ਜਦੋਂ ਸਟੇਜ ਦੇ ਉੱਤੇ ਇਹੀ ਗੱਲ ਕਹੀ ਤੇ ਲੋਕਾਂ ਨੇ ਇੰਨੇ ਜੈਕਾਰੇ ਲਾਏ, ਇੰਨੇ ਜੈਕਾਰੇ ਲਾਏ, ਤੇ ਇਹ ਗੱਲ captain ਸਾਹਿਬ ਦੇ ਦਿਮਾਗ ਵਿੱਚ ਬੈਠ ਗਈ। ਉਸ ਤੋਂ ਬਾਅਦ ਜਦੋਂ captain ਸਾਹਿਬ ਬੋਲਣ ਲੱਗੇ, ਤਿੰਨ ਵਾਰ ਇਹੀ ਕਿਹਾ ਕਿ ਬਾਦਲ ਤੋਂ ਸਾਰਾ ਪੈਸਾ ਪੈਸਾ ਬਰਾਮਦ ਕਰਕੇ ਸਰਕਾਰ ਚਲਾਈ ਜਾਏਗੀ, ਕੋਈ ਟੈਕਸ ਨਹੀਂ ਲਿਆ ਜਾਏਗਾ, ਔਰ ਸਾਰੇ ਪੰਜਾਬ ਦੇ ਵਿੱਚ ਕਹਿੰਦੇ ਰਹੇ। ਉਹ ਜਿਹੜੀ ਇਲੈਕਸ਼ਨ ਸੀ, ਇਸੇ ਇਸ਼ੂ ਦੇ ਉੱਤੇ ਪ੍ਰਕਾਸ਼ ਸਿੰਘ ਬਾਦਲ ਨੇ ਜਿੱਤੀ, ਔਰ ਉੱਥੇ ਦਰਬਾਰ ਸਾਹਿਬ ਦੇ ਸਾਹਮਣੇ ਖੜ੍ਹ ਕੇ ਆਪਣੀ ਮਤਲਬ ਇੰਨੇ ਲੱਖਾਂ ਸੰਗਤਾਂ ਦੇ ਸਾਹਮਣੇ ਇਹਨਾਂ ਨੇ ਇਹ ਪ੍ਰਣ ਕੀਤਾ ਸੀ ਪ੍ਰਕਾਸ਼ ਸਿੰਘ ਬਾਦਲ ਦੀ ਲੁੱਟ ਵਾਪਸ ਲੈਣ ਦਾ। ਉਸ ਤੋਂ ਬਾਅਦ ਹੁਣ ਗੁਟਕਾ ਸਾਹਿਬ ਬਠਿੰਡੇ ਇਸ ਇਲੈਕਸ਼ਨ ਦੇ ਵਿੱਚ ਬਠਿੰਡੇ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਤਲਵੰਡੀ ਮੂੰਹ ਕਰਕੇ ਉਦੋਂ ਇਹਨਾਂ ਨੇ ਸਹੁੰ ਖਾਧੀ ਕਿ ਮੈਂ ਭ੍ਰਿਸ਼ਟਾਚਾਰ ਦੂਰ ਕਰਾਂਗਾ। ਔਰ ਦੂਰ ਕਰਨਾ ਤਾਂ ਕਿਸੇ ਪਾਸੇ ਰਹਿ ਗਿਆ। ਪਹਿਲੀ ਵਾਰ ਇਹਨਾਂ ਨੇ ਜੋ ਸਹੁੰ ਖਾਧੀ ਸੀ, ਉਹ ਪ੍ਰਕਾਸ਼ ਸਿੰਘ ਬਾਦਲ ਨਾਲ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਦੀ ਜਿਹੜੀ ਇਹਨਾਂ ਦੀ ਸਰਕਾਰ ਸੀ, ਉਸੇ ਵਿੱਚ ਹੀ ਭਾਈਵਾਲੀ ਸਾਫ਼ ਜ਼ਾਹਰ ਹੁੰਦੀ ਹੈ, ਬਣਾਵਟ ਵਿਖਾਵਾ ਸਾਫ਼ ਜ਼ਾਹਰ ਹੁੰਦਾ। ਉਦੋਂ ਵਾਲ ਵੀ ਇਹਨਾਂ ਨੇ ਭਾਈਵਾਲੀ ਨਾਲ ਸਾਂਝ ਪਾਈ, ਭ੍ਰਿਸ਼ਟਾਚਾਰ ਨਾਲ ਸਾਂਝ ਪਾਈ। ਤੇ ਹੁਣ ਤਾਂ ਇਹਨਾਂ ਨੇ, ਮੈਂ ਮਹਿਸੂਸ ਕਰਦਾ ਕਿ ਜੋ ਭ੍ਰਿਸ਼ਟਾਚਾਰ ਦੇ, ਜੋ ਲੁੱਟ ਦੇ ਪ੍ਰਕਾਸ਼ ਸਿੰਘ ਬਾਦਲ ਨੇ ਰਿਕਾਰਡ ਕਾਇਮ ਕੀਤਾ ਸੀ, ਪ੍ਰਕਾਸ਼ ਸਿੰਘ ਬਾਦਲ ਨੇ ਪਿਰਤਾਂ ਪਾਈਆਂ ਸੀ, captain ਉਹ ਵੀ ਤੋੜ ਰਿਹਾ।
Parkash Singh ਦੀਆਂ ਸਾਰੀਆਂ ਜੋ ਮਤਲਬ ਗੈਰ ਕਾਨੂੰਨੀ ਕਾਰਵਾਈਆਂ ਸੀ, ਉਹ ਸਾਰੀਆਂ ਉਸੇ ਤਰ੍ਹਾਂ ਜਾਰੀ ਨੇ। ਜੋ ਪਿਰਤਾਂ ਉਹਨਾਂ ਨੇ ਪਾਈਆਂ ਸੀ, ਜੋ ਲੁੱਟ ਦੇ ਸਾਧਨ ਤਰੀਕੇ ਵਰਤੇ ਸੀ, ਉਹ ਸਾਰੇ ਤਾਂ ਇਹ ਸਰਕਾਰ ਅਵੇਲ ਕਰ ਹੀ ਰਹੀ ਹੈ। ਤੇ ਆ ਜਿਵੇਂ captain ਤਨਖਾਹਾਂ ਵਧਾਉਣ ਵਾਲੇ ਤੇ ਹੋਰ ਅਨੇਕਾਂ ਅਜਿਹੇ ਨਵੇਂ ਪੁਆਇੰਟ ਨੇ ਜਿਹੜੇ ਇਹਨਾਂ ਨੇ ਨਵੇਂ ਇੰਟਰੋਡਿਊਸ ਕੀਤੇ।
ਪੰਜਾਬ ਦਾ ਭਲਾ ਫਿਰ ਇਹ ਕਰ ਸਕਦੇ ਆ ਸਿਆਸਤਦਾਨ ਕਿ ਨਹੀਂ?
ਵੇਖੋ, ਤਿੰਨ ਸਰਕਾਰਾਂ ਨੂੰ ਆਪਾਂ ਵੇਖ ਚੁੱਕੇ ਹਾਂ। Parkash Singh badal ਦੀ ਸਰਕਾਰ ਨੂੰ ਵੇਖ ਚੁੱਕੇ ਹਾਂ, captain amrinder singh ਦੀ ਸਰਕਾਰ ਨੂੰ ਵੇਖ ਚੁੱਕੇ ਹਾਂ ਤੇ ਕੇਜਰੀਵਾਲ ਦੀ ਸਰਕਾਰ ਨੂੰ ਆਪਾਂ ਦਿੱਲੀ ਵੇਖ ਚੁੱਕੇ ਹਾਂ, ਤੇ ਪੰਜਾਬ ਦੇ ਵਿੱਚ ਕੇਜਰੀਵਾਲ ਨੇ ਜੋ ਲੁੱਟ ਕੀਤੀ ਉਹ ਆਪਾਂ ਇੱਥੇ ਪੰਜਾਬ ਦੇ ਵਿੱਚ ਵੇਖ ਚੁੱਕੇ ਹਾਂ। ਇਹ ਤਿੰਨ ਵਿਅਕਤੀਆਂ ਤੋਂ ਤੇ ਤਿੰਨਾਂ ਪਾਰਟੀਆਂ ਤੋਂ, ਕਿਉਂਕਿ ਵਿਅਕਤੀ ਨਹੀਂ ਕੋਈ ਕੁਝ ਵੀ ਕਰ ਸਕਦਾ ਜੇ ਉਹਦੀ ਪਾਰਟੀ ਅਲਾਊ ਨਾ ਕਰੇ। ਇਹਨਾਂ ਦੀਆਂ ਪਾਰਟੀਆਂ ਨੇ ਅਲਾਊ ਕੀਤਾ ਕਿ ਤੁਸੀਂ ਲੁੱਟੋ ਤੇ ਸਾਨੂੰ ਹਿੱਸਾ ਦਿਓ। ਇਹਨਾਂ ਨੇ ਬਹੁਤ ਲੁੱਟਿਆ। ਇਹਨਾਂ ਤਿੰਨਾਂ ਤੋਂ ਤਾਂ ਕਿਸੇ ਮਾਮਲੇ ਦੇ ਵਿੱਚ ਕੋਈ ਆਸ ਨਹੀਂ ਕੀਤੀ ਜਾ ਸਕਦੀ ਕਿ ਇਨਸਾਫ ਦੇਣਗੇ ਜਾਂ ਪੰਜਾਬ ਨੂੰ ਖੁਸ਼ਹਾਲ ਕਰ ਸਕਣਗੇ। ਇਸ ਕਰਕੇ ਹੁਣ ਤਾਂ ਲੋੜ ਹੈ ਕਿ ਨਵੀਂ ਪਾਰਟੀ, ਇਮਾਨਦਾਰ ਪਾਰਟੀ, ਜੋ ਵਾਕਈ ਜੋ ਆਦਮੀ ਪਿੱਛੇ ਇਮਾਨਦਾਰ ਰਿਹਾ ਹੋਵੇ, ਆਪਣੀ ਜ਼ਿੰਦਗੀ 'ਚ ਪਾਵਰ 'ਚ ਰਿਹਾ ਹੋਵੇ ਦਸ ਸਾਲ, ਪੰਦਰਾਂ ਸਾਲ, ਤੇ ਉਹਨੇ ਇਮਾਨਦਾਰੀ ਰੱਖੀ ਹੋਵੇ, ਉਹੇ ਜਿਹੇ ਆਦਮੀ ਦੀ ਜੇ ਮਤਲਬ ਪਾਰਟੀ ਆਉਂਦੀ ਹੈ, ਲੋਕ ਉਸ ਦੇ ਉੱਤੇ ਵਿਸ਼ਵਾਸ ਕਰ ਲੈਂਦੇ ਆ, ਫਿਰ ਤਾਂ ਪੰਜਾਬ ਦੇ ਵਿੱਚ ਇਨਕਲਾਬ ਆ ਸਕਦਾ। ਤੇ ਜੇ ਇਹਨਾਂ ਤੋਂ ਆਸ ਰੱਖੀਏ ਕਿ ਇਹਨਾਂ ਨੇ ਤਾਂ ਬਾਰੀ ਬੰਨ੍ਹੀ ਹੈ, ਕੋਈ ਇਨਸਾਫ ਦੀ ਆਸ ਨਹੀਂ, ਭ੍ਰਿਸ਼ਟਾਚਾਰ ਹੋਰ ਵਧੇਗਾ।
ਠੀਕ ਹੈ ਜੀ, ਧੰਨਵਾਦ। ਇਹ ਸਨ ਸਾਬਕਾ MLA ਹਰਬੰਸ ਸਿੰਘ ਜਲਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਪੰਜਾਬ ਦਾ ਭਲਾ ਤਾਂਹੀਓ ਹੋਵੇਗਾ ਜਿੱਥੇ ਕੋਈ ਨਵੀਂ ਪਾਰਟੀ ਹੋਂਦ ਵਿੱਚ ਆਏਗੀ, ਪੰਜਾਬ ਦੇ ਪੱਖ ਦੀ ਗੱਲ ਕਰੇਗੀ, ਪੰਜਾਬ ਦੀ ਹੋਣੀ ਸੰਵਾਰਨ ਦੀ ਗੱਲ ਕਰੇਗੀ। ਔਰ ਜਿਹਨੇ ਤਿੰਨ ਪਾਰਟੀਆਂ ਨੇ ਪੰਜਾਬ ਦੀਆਂ, ਆਮ ਆਦਮੀ ਪਾਰਟੀ, congress, ਅਕਾਲੀ, ਬੀਜੇਪੀ, ਇਹਨਾਂ ਨੇ ਪੰਜਾਬ ਦਾ ਭਲਾ ਬਿਲਕੁਲ ਨਹੀਂ ਕਰਨਾ। ਕੈਮਰਾਮੈਨ ਕੁਲਜਿੰਦਰ ਸੂਦ ਦੇ ਨਾਲ ਦਰਸ਼ਨ ਸਿੰਘ ਖੋਖਰ, chandigarh.